ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਅੱਜ 29 ਤਰੀਕ ਤੇ ਵੀਡੀਓ ਪਾਈ ਛਿਆਂ ਝੋਟੀਆਂ ਦੀ। ਮਾਲ ਤੇ ਚਲੋ ਸਾਰਾ ਹੀ ਵੈਸੇ ਵੇਖ ਗਿਆ ਵਾ।
ਹਾਂਜੀ ਹਾਂਜੀ। ਹਾਂਜੀ।
ਜਿਹਦਾ 1.5 ਲੱਖ ਝੋਟੀ ਦਾ ਮੁੱਲ ਪਾਇਆ ਸੀ ਨਾ ਉਹ ਆ ਬਾਈ ਹੋਣਾ ਲਈ ਆ ਇਹ ਮਾਨਸਾ ਰੋਡ ਤੋਂ ਆਏ ਆ।
ਹਾਂਜੀ।
ਬਾਈ ਜੀ ਕਿਹੜਾ ਪਿੰਡ ਆ?
ਮਾਨਸਾ ਤੋਂ ਆਏ ਬਾਈ?
ਪਿੰਡਾ ਅਗਲੇ ਜੀ ਡਿਸਟ੍ਰਿਕਟ ਮਾਨਸਾ ਜੀ।
ਡਿਸਟ੍ਰਿਕਟ ਮਾਨਸਾ।
ਮਾਨਸਾ।
ਹਾਂਜੀ।
ਠੀਕ ਹੈ ਠੀਕ ਹੈ।
ਵੇਖ ਲਓ ਵੀ ਵੀਡੀਓ ਦੇਖ ਕੇ ਏਡੀ ਏਡੀ ਦੂਰ ਤੱਕ ਆਉਂਦੇ ਆ। ਬਾਈ ਚੰਗੀ ਲੱਗੀ ਆ ਝੋਟੀ ਤੈਨੂੰ?
ਬਹੁਤ ਵਧੀਆ ਝੋਟੀ ਇੱਕ ਨੰਬਰ ਹੈ
ਹਨੇਰਾ ਆ ਗਿਆ ਫਿਰ ਆਦਾ
ਹੈ?
ਜੀ। ਇੱਕ ਨੰਬਰ ਝੋਟੀ।
ਮਾਲ ਬਾਈ ਜਾਂਦਾ ਮੇਰੇ ਕੋ ਵੀ ਸਿਰੇ ਦਾ ਵਾ ਤੇ ਪਰ
ਹਾਂਜੀ ਹਾਂਜੀ।
ਬਹੁਤ ਵਧੀਆ।
ਝੋਟੀ ਜਾਂਦਾ ਇਹ ਵੀ ਸਿਰੇ ਦੀ ਹੈ।
ਠੀਕ ਹੈ ਠੀਕ ਹੈ। ਆਪਣਾ ਬਾਈ ਨਾਲ ਗੱਡੀ ਹੈਗਾ।
ਆਹ ਇਹ ਬਾਈ ਤੇ ਆਪਣੇ ਕੋਲ ਆਉਂਦਾ ਆ ਗਿਆ ਆਪਣਾ ਸੱਜਣ ਪੂਰਾ
ਹਾਂਜੀ ਹਾਂਜੀ। ਆਹ ਵੇਖੋ
ਆ
ਆ
ਨਾਲ ਹੀ ਦੁੱਧ
ਵੇਖੋ
ਗਿਆ ਲੈ
ਹੋਣੇ ਚੋਵੇ।
ਚਵਾਈ ਉੱਕਰ ਕੀਤੀ ਆਣ ਕੇ।
ਚਵਾਈ ਵੀ ਹੁਣ ਹਾਂ ਹੁਣ
ਹਾਂਜੀ ਹਾਂਜੀ ਆ
9 ਦਾ ਵੱਜ ਕੇ ਵੱਜ ਗਏ 9 ਵੱਜ ਗਏ ਤੇ 8
ਚਵਾਈ ਕੀਤੀ। ਨਹੀਂ 8 ਦਾ 7:30 8 ਦਾ ਟਾਈਮ
ਅੱਠ ਸਾਢੇ ਅੱਠ ਹਾਂਜੀ।
8:30 ਦਾ ਦਾ ਟਾਈਮ
ਆ 7:30 8
ਠੀਕ ਠੀਕ।
ਹਾਂ
ਦਾ ਟਾਈਮ ਆ।
ਹਾਂ।
ਬਾਈ ਜਿਹੜਾ ਤਸੱਲੀ ਕਰਾਤੀ ਚਵਾਤੀ ਆ।
ਹਾਂਜੀ ਹਾਂਜੀ।
ਇਹਨਾਂ ਦੇ ਮਨ ਨੂੰ ਪੂਰੀ ਲੱਗੀ ਦੁਬਾਰਾ ਫੇਰ ਪੁੱਛ ਲਓ।
ਬਹੁਤ ਵਧੀਆ ਜੀ ਝੋਟੀ ਬਹੁਤ ਵਧੀਆ ਇੱਕ
ਨਾ
ਹੈ?
ਨੰਬਰ ਝੋਟੀ ਹੈ
ਵਧੀਆ ਲੱਗੀ ਬਾਈ ਨਾ?
ਆਂਦੇ ਮਨ ਖੁਸ਼ ਹੋਇਆ ਵੀਡੀਓ ਨਾਲ
ਜੀ। ਮਨ ਖੁਸ਼ ਹੋ ਗਿਆ ਜੀ ਆਪਣਾ।
ਬਾਈ ਵੀ ਵੀਡੀਓ ਨਾਲੋਂ ਚੰਗੀ ਲੱਗੀ ਕਿ ਨਹੀਂ ਲੱਗੀ?
ਇਹ ਆਂਦੇ ਵੀ ਦੂਜੀ ਇੱਕ ਲੱਖ ਵਾਲੀ ਵੀ ਲੈਣੀ ਹੋਵੇਗੀ ਨਾ।
ਬਹੁਤ ਇੱਕ ਨੰਬਰ ਜੀ।
ਵੇਖ ਗਿਆ।
ਹਾਂ,
ਹਾਂ ਉਹ ਵੀ ਇੱਕ ਲੱਖ ਰੁਪਏ ਦੀ ਹਾਂ ਜੀ
ਬਾਹਰ ਵੇਖ ਗਿਆ ਸਾਰਾ ਹੀ।
ਜੋੜਾ ਲੈਣਾ ਇੱਕ
ਉਹ ਵੇਖ ਕੇ ਜੋੜਾ ਲੈਣਾ ਜੀ।
ਹਾਂ ਠੀਕ ਹੈ ਠੀਕ ਹੈ।
ਪਰ ਆਪਣਾ ਇੱਕ ਅਸੂਲ ਆ ਵੀ ਜਿਹੜੇ ਹੁਣ ਇੱਕ ਬੰਦਾ ਮੈਂ ਲੈਣ ਆਉਂਦਾ ਦੋ ਦੋ ਖੜਦੇ ਆ। ਬਾਈ ਤੇਰਾ ਵੀ ਮਨ ਕਰਦਾ ਦੋ ਖੜਨ ਨੂੰ ਨਹੀਂ ਕਰਦਾ।
ਮੇਰਾ ਇੱਕ ਮੈਂ ਹੋਰ ਲੈਣਾ ਜੀ ਦੇਖ ਕੇ ਜੀ।
ਠੀਕ।
ਇੱਕ ਰੁਪਏ ਕਰਨੀ।